ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅੱਜ ਅਸੀਂ ਕਰਾਂਗੇ ਜੀ ਸ਼ਹੀਦਾਂ ਦੇ ਸਰਤਾਜ, ਸਿੱਖ ਕੌਮ ਦੇ ਪਹਿਲੇ ਸ਼ਹੀਦ guru arjan dev ji ਦੀ ਸ਼ਹੀਦੀ ਬਾਰੇ ਐਮ ਸੀ ਕਿਊਜ਼, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਜੋ ਵੀ ਉਹਨਾਂ ਨੇ ਆਪਣੇ ਸਿੱਖ ਧਰਮ ਦੇ ਵਿਕਾਸ ਲਈ ਕੰਮ ਕੀਤੇ ਉਹਨਾਂ ਬਾਰੇ ਕਰਾਂਗੇ ਐਮ ਸੀ ਕਿਊਜ਼। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ M C Qs student, Guru Arjan Dev ji ਦਾ ਜਨਮ ਕਦੋਂ ਹੋਇਆ ਸੀ ਜੀ? ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਉਹਨਾਂ ਦਾ ਜੋ ਹੈ ਜਨਮ ਹੋਇਆ ਸੀ ਜੀ। ਹਾਂਜੀ, ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਤਾਂ ਜੀ ਗੁਰੂ ਅਰਜਨ ਦੇਵ ਜੀ ਦਾ ਜਨਮ ਜੋ ਹੋਇਆ ਸੀ ਉਹ ਗੋਬਿੰਦ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ ਜੀ। ਅਤੇ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਜੀ ਚੌਥੇ ਗੁਰੂ ਗੁਰੂ ਰਾਮਦਾਸ ਜੀ। ਗੁਰੂ ਅਰਜਨ ਦੇਵ ਜੀ ਦੀ ਮਾਤਾ ਦਾ ਨਾਮ ਹੈ ਜੀ ਬੀਬੀ ਭਾਨੀ ਜੀ ਅਤੇ ਗੁਰੂ ਅਮਰਦਾਸ ਜੀ ਜੋ ਹਨ ਜੀ ਉਹ ਗੁਰੂ ਅਰਜਨ ਦੇਵ ਜੀ ਦੇ ਨਾਨਾ ਜੀ ਲੱਗਦੇ ਹਨ, ਕਿਉਂਕਿ ਸਨ ਕਿਉਂਕਿ ਉਹ ਗੁਰੂ ਬੀਬੀ ਭਾਨੀ ਜੀ ਦੇ ਪਿਤਾ ਸੀ, ਠੀਕ ਹੈ ਜੀ, ਤੀਸਰੇ ਗੁਰੂ ਜੀ। ਤਾਂ ਸਟੂਡੈਂਟਸ, ਗੁਰੂ ਅਰਜਨ ਦੇਵ ਜੀ ਦੇ ਜਨਮ ਸਮੇਂ ਗੁਰੂ ਰਾਮ ਗੁਰੂ ਅਮਰਦਾਸ ਜੀ ਨੇ ਕੀ ਭਵਿੱਖਬਾਣੀ ਕੀਤੀ ਸੀ? ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਇਹ ਦੋਹਤਾ ਬਾਣੀ ਕਾ ਬਹੁਤਾ ਹੋਵੇਗਾ, ਕਿਉਂਕਿ ਗੁਰੂ ਜੀ ਨੂੰ ਜਿਹੜੀ ਗੁਰੂ ਅਰਜਨ ਦੇਵ ਜੀ ਨੂੰ ਸਾਰੀ ਜਿਹੜੀ ਬਾਣੀ ਸੀ ਉਹ ਜ਼ੁਬਾਨੀ ਉਹਨਾਂ ਨੂੰ ਕੰਠ ਸੀ। ਇਸ ਕਰਕੇ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਦਾ ਨਾਮ ਕੀ ਸੀ ਜੀ? ਗੰਗਾ ਦੇਵੀ ਜੀ ਸੀ। ਅਤੇ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਦਾ ਨਾਮ ਕੀ ਸੀ? ਹਰਗੋਬਿੰਦ ਜੀ ਸੀ, ਜੋ ਕਿ ਆਪਣੇ ਛੇਵੇਂ ਗੁਰੂ ਬਣੇ ਬਾਅਦ ਵਿੱਚ, ਠੀਕ ਹੈ ਜੀ। ਗੁਰੂ ਹਰਗੋਬਿੰਦ ਦਾ ਜਨਮ ਕਦੋਂ ਹੋਇਆ ਸੀ ਜੀ? ਪੰਦਰਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਹੋਇਆ ਸੀ। ਤੇ ਅਤੇ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਕਦੋਂ ਮਿਲੀ ਸੀ? ਉਹਨਾਂ ਨੂੰ ਪੰਦਰਾਂ ਸੌ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਗੁਰਗੱਦੀ ਮਿਲੀ ਸੀਗੀ। ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਗੁਰਗੱਦੀ ਦਿੱਤੀ ਸੀ, ਗੁਰੂ ਰਾਮਦਾਸ ਜੀ ਨੇ। ਗੁਰੂ ਅਰਜਨ ਦੇਵ ਜੀ ਦੇ ਕਿੰਨੇ ਭਰਾ ਸਨ? ਉਹਨਾਂ ਦੇ ਦੋ ਭਰਾ ਸਨ, ਪ੍ਰਿਥਵੀ ਚੰਦ ਅਤੇ ਮਹਾਦੇਵ ਜੀ, ਠੀਕ ਹੈ ਜੀ। ਪ੍ਰਿਥਵੀ ਚੰਦ ਕੌਣ ਸੀ? ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਸੀ ਜੀ ਪ੍ਰਿਥਵੀ ਚੰਦ। ਅਤੇ ਪ੍ਰਿਥਵੀ ਚੰਦ ਕਿਹੜੀ ਸੰਪਰਦਾਇ ਨਾਲ ਸਬਾ ਚਲਾਇਆ ਸੀ ਉਹਨਾਂ ਨੇ? ਉਹਨਾਂ ਨੇ ਮੀਣਾ ਸੰਪਰਦਾਇ ਜਿਹੜਾ ਉਹ ਚਲਾਇਆ ਸੀ ਜੀ। ਅਤੇ ਨਕਸ਼ਬੰਦੀ ਲਹਿਰ ਦਾ ਜਿਹੜਾ ਦੀ ਸਥਾਪਨਾ ਉਹ ਕਿੱਥੇ ਹੋਈ ਸੀ? ਤਾਂ ਜੀ ਉਹ ਸਰਹੰਦ ਵਿਖੇ ਹੋਈ ਸੀ ਨਕਸ਼ਬੰਦੀ ਲਹਿਰ ਦੀ ਸੰ ਸਥਾਪਨਾ। ਨਕਸ਼ਬੰਦੀ ਲਹਿਰ ਦਾ ਨੇਤਾ ਕੌਣ ਸੀ? ਤਾਂ ਜੀ ਉਹ ਸੀ ਸ਼ੇਖ ਅਹਿਮਦ ਸਰਹੰਦੀ, ਸ਼ੇਖ ਅਹਿਮਦ ਸਰਹੰਦੀ। ਚੰਦੂ ਸ਼ਾਹ ਕੌਣ ਸੀ? ਚੰਦੂ ਸ਼ਾਹ ਇੱਕ ਲਾਹੌਰ ਦਾ ਇੱਕ ਦੀਵਾਨ ਸੀ ਜੀ, ਲਾਹੌਰ ਦਾ ਇੱਕ ਦੀਵਾਨ ਸੀ। ਹਰਿਮੰਦਰ ਤੋਂ ਕੀ ਭਾਵ ਹੈ ਜੀ? ਹਰਿਮੰਦਰ ਤੋਂ ਭਾਵ ਹੈ ਈਸ਼ਵਰ ਦਾ ਘਰ। ਹਰਿਮੰਦਰ ਤੋਂ ਭਾਵ ਹੈ ਜੀ ਈਸ਼ਵਰ ਦਾ ਘਰ, ਮੰਦਰ, ਠੀਕ ਹੈ ਜੀ। ਹਰਿਮੰਦਰ ਮਤਲਬ ਈਸ਼ਵਰ ਦਾ ਮੰਦਰ ਹੈ, ਈਸ਼ਵਰ ਦਾ ਮੰਦਰ ਹੈ ਸਟੂਡੈਂਟਸ, ਠੀਕ ਹੈ ਜੀ।
ਈਸ਼ਵਰ ਦਾ ਘਰ ਉਹ ਅੱਗੇ ਆਪਾਂ ਦੇਖਦੇ ਹਾਂ ਕਰਤਾਰਪੁਰ ਸਾਹਿਬ ਆ ਉਹ। ਹਰਿਮੰਦਰ ਸਾਹਿਬ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ ਜੀ? ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ ਸੀ ਅਤੇ ਆਪਣੇ ਪੰਜਵੇਂ ਗੁਰੂ ਜੀ ਨੇ ਕੀਤੀ ਸੀ। ਹਰਿਮੰਦਰ ਸਾਹਿਬ ਦੀ ਸਥਾਪਨਾ ਕਿਹੜੇ ਸਰੋਵਰ ਦੇ ਵਿਚਕਾਰ ਕੀਤੀ ਗਈ ਹੈ ਜੀ? ਅਤੇ ਉਹ ਹੈਗੇ ਜੀ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਕੀਤੀ ਗਈ ਹੈ। ਹਰਿਮੰਦਰ ਸਾਹਿਬ ਦੀ ਹਰਿਮੰਦਰ ਸਾਹਿਬ ਦੀ ਜਿਹੜੀ ਸਥਾਪਨਾ ਹੈ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਕੀਤੀ ਗਈ ਹੈ। ਅਤੇ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਕਦੋਂ ਰੱਖੀ ਗਈ ਸੀ? ਉਹ ਜੀ ਤੇਰ੍ਹਾਂ ਜਨਵਰੀ ਨੂੰ ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ ਰੱਖੀ ਗਈ ਸੀ। ਤੇਰ੍ਹਾਂ ਜਨਵਰੀ ਨੂੰ ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ ਰੱਖੀ ਗਈ ਸੀ ਜੀ। ਤਾਂ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਰਖਵਾਈ ਸੀ ਜੀ? ਇਹ ਬਹੁਤ ਮੇਨ ਆ ਆ ਗਿਆ ਕੁਐਸਚਨ ਜੀ। ਸਾਈਂ ਮੀਆਂ ਮੀਰ ਤੋਂ ਰਖਵਾਈ ਸੀ ਉਹਨਾਂ ਨੇ। ਹਰਿਮੰਦਰ ਸਾਹਿਬ ਦੇ ਕਿੰਨੇ ਦਰਵਾਜ਼ੇ ਰਖਵਾਏ ਗਏ ਸਨ? ਤੇ ਚਾਰ ਦਰਵਾਜ਼ੇ ਸਨ ਹਰਿਮੰਦਰ ਸਾਹਿਬ ਦੇ। ਹਰਿਮੰਦਰ ਸਾਹਿਬ ਦਾ ਜਿਹੜਾ ਨਿਰਮਾਣ ਕਾਰਜ ਉਹ ਕਦੋਂ ਪੂਰਾ ਹੋਇਆ ਸੀ? ਤਾਂ ਜੀ ਉਹ ਸੋਲਾਂ ਸੌ ਛੇ ਈਸਵੀ ਦੇ ਵਿੱਚ ਪੂਰਾ ਹੋਇਆ ਸੀ। ਪੰਦਰਾਂ ਸੌ ਅਠਾਸੀ ਤੋਂ ਸ਼ੁਰੂ ਹੋਇਆ ਅਤੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਉਹ ਹੋ ਗਿਆ ਸੀ ਜੀ, ਪੂਰਾ ਹੋ ਗਿਆ ਸੀ। ਹਾਂਜੀ, ਚੌਵੀਵਾਂ ਹੈ ਜੀ, ਤਰਨ ਤਾਰਨ ਸਾਹਿਬ ਜਿਹੜੀ ਦੀ ਸਥਾਪਨਾ ਹੈ ਉਹ ਕਿਸ ਨੇ ਕੀਤੀ ਸੀ? ਤਾਂ ਜੀ ਉਹ ਵੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਗੁ ਤਰਨ ਤਾਰਨ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਸੀ ਉਹਨਾਂ ਨੇ? ਪੰ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਉਹਨਾਂ ਨੇ ਕੀਤੀ ਸੀ। ਅਤੇ ਇਹ ਵਾਲੇ ਕੁਐਸਚਨ ਪੰਜਾਬੀ ਏ ਦੇ ਵਿੱਚ ਵੀ ਆਏ ਹੋਏ ਆ ਜੀ, ਪੰਜਾਬ ਜੌਬਸ ਦੇ ਵਿੱਚ। ਗੁਰੂ ਅਰਜਨ ਦੇਵ ਜੀ ਦੁਆਰਾ ਸਥਾਪਿਤ ਕੀਤੇ ਗਏ ਕਿਸੇ ਦੋ ਸ਼ਹਿਰਾਂ ਦੇ ਨਾਮ ਦੱਸੋ। ਤਾਂ ਜੀ ਉਹ ਹੈਗੇ ਆ ਜੀ ਕਰਤਾਰਪੁਰ ਸਾਹਿਬ, ਗੋਇੰਦਵਾਲ ਗੋਇ ਹਰਗੋਬਿੰਦਪੁਰਾ ਅਤੇ ਤਰਨ ਤਾਰਨ ਵੀ ਉਹਨਾਂ ਨੇ ਵਸਾਇਆ ਹੈ। ਠੀਕ ਹੈ ਜੀ। ਕਰਤਾਰਪੁਰ ਜ਼ਿਲ੍ਹੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਇਹ ਜਿਹੜਾ ਕਰਤਾਰਪੁਰ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਜੀ, ਇਹ ਆਪਣੇ ਪੰਜਾਬ ਵਿੱਚ ਹੈ, ਜਲੰਧਰ ਜ਼ਿਲ੍ਹੇ ਵਿੱਚ ਸਥਿਤ ਹੈ। ਅਤੇ ਜਿਹੜਾ ਗੁਰੂ ਨਾਨਕ ਦੇਵ ਜੀ ਵਾਲਾ ਕਰਤਾਰਪੁਰ ਹੈ ਉਹ ਪਾਕਿਸਤਾਨ ਦੇ ਵਿੱਚ। ਅਤੇ ਇਸ ਵਿੱਚ ਕਨਫਿਊਜ਼ ਨਹੀਂ ਹੋਣਾ, ਇਹ ਦੋ ਕਰਤਾਰਪੁਰ ਹਨ, ਇੱਕ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੈ, ਇੱਕ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਜੀ। ਨੈਕਸਟ ਸਟੂਡੈਂਟਸ, ਕਰਤਾਰਪੁਰ ਦਾ ਕੀ ਅਰਥ ਹੈ? ਕਰਤਾਰਪੁਰ ਦਾ ਅਰਥ ਹੈ ਜੀ ਈਸ਼ਵਰ ਦਾ ਘਰ, ਈਸ਼ਵਰ ਦਾ ਨਗਰ। ਕਰਤਾਰਪੁਰ ਸਾਹਿਬ ਵਿਖੇ ਕਿਹੜਾ ਸਰੋਵਰ ਬਣਿਆ ਹੋਇਆ ਹੈ? ਤੇ ਜੀ ਗੰਗਸਰ ਸਰੋਵਰ ਉੱਥੇ ਬਣਿਆ ਹੋਇਆ ਹੈ। ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦਪੁਰ ਦੀ ਸਥਾਪਨਾ ਕਿਉਂ ਕੀਤੀ ਸੀ? ਉਹ ਗੁਰੂ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਉਹਨਾਂ ਨੇ ਗੁਰੂ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਹਰਗੋਬਿੰਦਪੁਰ ਦੀ ਜਿਹੜੀ ਉਹ ਸਥਾਪਨਾ ਕੀਤੀ ਸੀ ਜੀ। ਤਾਂ ਹਰਗੋਬਿੰਦਪੁਰ ਦੀ ਸਥਾਪਨਾ ਉਹਨਾਂ ਨੇ ਕਦਾ ਕਦੋਂ ਕੀਤੀ ਸੀ? ਤਾਂ ਓਬਵੀਅਸ ਜਿਹੀ ਗੱਲ ਹੈ ਜੀ, ਜਦੋਂ ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਕੀਤੀ ਸੀ, ਤਾਂ ਉਹਨਾਂ ਦੇ ਜਨਮ ਵਾਲੇ ਸੰਨ ਦੇ ਵਿੱਚ ਹੀ ਕੀਤੀ ਸੀ, ਪੰਦਰਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਕੀਤੀ ਸੀ। ਗੁਰੂ ਅਮਰਦਾਸ ਗੁਰੂ ਅਰਜਨ ਦੇਵ ਜੀ ਨੇ ਬਾਉਲੀ ਦਾ ਨਿਰਮਾਣ ਕਿੱਥੇ ਕਰਵਾਇਆ ਸੀ? ਤਾਂ ਜੀ ਉਹਨਾਂ ਨੇ ਡੱਬੀ ਬਾਜ਼ਾਰ ਲਾਹੌਰ ਦੇ ਵਿੱਚ ਬਾਉਲੀ ਦਾ ਨਿਰਮਾਣ ਕਰਵਾਇਆ ਸੀ, ਡੱਬੀ ਬਾਜ਼ਾਰ ਲਾਹੌਰ ਦੇ ਵਿੱਚ ਕਰਵਾਇਆ ਸੀ। ਮਸੰਦ ਪ੍ਰਥਾ ਦੀ ਸਥਾਪਨਾ ਕਿਸ ਨੇ ਕੀਤੀ ਸੀ ਜੀ? ਉਹ ਕੀਤੀ ਸੀ ਗੁਰੂ ਰਾਮਦਾਸ ਜੀ ਨੇ, ਚੌਥੇ ਗੁਰੂ ਜੀ ਨੇ।
ਅਤੇ ਮਸੰਦ ਪ੍ਰਥਾ ਦਾ ਜਿਹੜਾ ਅਸਲੀ ਅਸਲ ਵਿਕਾਸ ਕਿਸ ਨੇ ਕੀਤਾ ਸੀ? ਉਹ ਕੀਤਾ ਸੀ ਜੀ ਗੁਰੂ ਅਰਜਨ ਦੇਵ ਜੀ ਨੇ। ਮਸੰਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤਾਂ ਜੀ ਉਹ ਫਾਰਸੀ ਭਾਸ਼ਾ ਦਾ ਸ਼ਬਦ ਹੈ। ਮਸੰਦ ਸ਼ਬਦ ਕਿਹੜੇ ਫਾਰਸੀ ਭਾਸ਼ਾ ਦੇ ਸ਼ਬਦ ਤੋਂ ਲਿਆ ਜਾਂਦਾ ਗਿਆ ਹੈ ਜੀ? ਉਹ ਲਿਆ ਗਿਆ ਹੈ ਮਨ ਮਸਨੰਦ ਮਸਨੰਦ ਮਸੰਦ, ਠੀਕ ਹੈ ਜੀ। ਤਾਂ ਮਸੰਦ ਮਸੰਦ ਤੋਂ ਭਾਵ ਹੈ ਕਿ ਜੀ ਉੱਚਾ ਸਥਾਨ, ਮਸੰਦ ਤੋਂ ਭਾਵ ਹੈ ਉੱਚਾ ਸਥਾਨ, ਠੀਕ ਹੈ ਜੀ। ਤਾਂ ਇਹ ਇਹਦੀ ਜਿਹੜੀ ਸ਼ੁਰੂਆਤ ਆ ਉਹ ਗੁਰੂ ਰਾਮਦਾਸ ਜੀ ਨੇ ਕੀਤੀ ਸੀ, ਪਰ ਇਹਦਾ ਵਿਕਾਸ ਹੈ, ਇਹ ਸਟੂਡੈਂਟਸ ਇਹ ਧਿਆਨ ਰੱਖਣਾ, ਕਈ ਵਾਰ ਆਪਾਂ ਵਿਕਾਸ ਅਤੇ ਸ਼ੁਰੂਆਤ ਦੇ ਵਿੱਚ ਕਨਫਿਊਜ਼ ਆਉਂਦੇ ਹਾਂ। ਤਾਂ ਸ਼ੁਰੂਆਤ ਜਿਹੜੀ ਉਹ ਗੁਰੂ ਰਾਮਦਾਸ ਜੀ ਨੇ ਕੀਤੀ ਸੀ ਅਤੇ ਜਿਹੜਾ ਵਿਕਾਸ ਕੀਤਾ ਹੈ ਜੀ ਉਹ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ। ਆਦਿ ਗ੍ਰੰਥ ਸਾਹਿਬ ਦਾ ਸੰਕਲਪ ਕਿਸ ਨੇ ਕੀਤਾ ਹੈ? ਤਾਂ ਜੀ ਉਹ ਓਬਵੀਅਸਲੀ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ। ਆਦਿ ਗ੍ਰੰਥ ਸਾਹਿਬ ਦਾ ਸੰਕਲਪ ਕਿੱਥੇ ਕੀਤਾ ਗਿਆ? ਤਾਂ ਜੀ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ ਗਿਆ ਹੈ। ਅਤੇ ਆਦਿ ਗ੍ਰੰਥ ਸਾਹਿਬ ਦਾ ਸੰਕਲਪ ਕਿਹੜੇ ਸਰੋਵਰ ਦੇ ਕੰਢੇ 'ਤੇ ਕੀਤਾ ਗਿਆ ਹੈ? ਤੇ ਜੀ ਉਹ ਰਾਮਸਰ ਸਰੋਵਰ ਦੇ ਕੰਢੇ 'ਤੇ ਕੀਤਾ ਗਿਆ ਹੈ। ਰਾਮਸਰ ਸਰੋਵਰ ਕੰਢੇ 'ਤੇ ਕੀਤਾ ਗਿਆ ਹੈ ਜੀ। ਆਦਿ ਗ੍ਰੰਥ ਸਾਹਿਬ ਵਿੱਚ ਬਾਣੀ ਨੂੰ ਲਿਖਣ ਦਾ ਕਾਰਜ ਕਿਸ ਦੇ ਦੁਆਰਾ ਕੀਤਾ ਗਿਆ ਸੀ? ਤਾਂ ਜੀ ਉਹ ਭਾਈ ਗੁਰਦਾਸ ਸਿੰਘ ਜੀ ਦੇ ਦੁਆਰਾ ਕੀਤਾ ਗਿਆ ਸੀ। ਆਦਿ ਗ੍ਰੰਥ ਸਾਹਿਬ ਦਾ ਸੰਕਲਨ ਸੰਕਲਨ ਕਿਹੜੇ ਸਾਲ ਆਰੰਭਿਆ ਸੀ? ਤਾਂ ਜੀ ਉਹ ਸੋਲਾਂ ਸੌ ਛੇ ਈਸਵੀ ਦੇ ਵਿੱਚ ਆਰੰਭ ਕੀਤਾ ਸੀ ਉਹਨਾਂ ਨੇ ਅਤੇ ਸੋਲਾਂ ਸੌ ਚਾਰ ਈਸਵੀ ਤੱਕ ਸੰਪੂਰਨ ਹੋ ਗਿਆ, ਮਤਲਬ ਚਾਰ ਸਾਲ ਉਹਨੂੰ ਲੱਗ ਗਏ ਸੰਪੂਰਨ ਹੋਣ 'ਤੇ। ਅਤੇ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਦੇ ਵਿੱਚ ਕਦੋਂ ਕੀਤਾ ਗਿਆ ਸੀ? ਤਾਂ ਜੀ ਉਹ ਸੋਲਾਂ ਅਗਸਤ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਕੀਤਾ ਗਿਆ ਸੀ। ਆਦਿ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਹਨ? ਤਾਂ ਜੀ ਇੱਕ ਸੌ ਚੌਦਾਂ ਸੌ ਤੀਹ ਅੰਗ ਹਨ। ਆਦਿ ਗ੍ਰੰਥ ਸਾਹਿਬ ਵਿੱਚ ਬਾਣੀ ਨੂੰ ਇਕੱਠੇ ਕਿੰਨੇ ਰਾਗਾਂ ਦੇ ਵਿੱਚ ਜਿਹੜੀ ਉਹ ਆਪਾਂ ਦਰਜ ਕੀਤੀ ਗਈ ਹੈ? ਤੇ ਜੀ ਇਕੱਤੀ ਰਾਗਾਂ ਦੇ ਵਿੱਚ ਬਾਣੀ ਦਰਜ ਕੀਤੀ ਗਈ ਹੈ। ਆਦਿ ਗ੍ਰੰਥ ਸਾਹਿਬ ਦੇ ਵਿੱਚ ਕਿਹੜੀ ਲਿਪੀ ਦਾ ਇਸਤੇਮਾਲ ਕੀਤਾ ਗਿਆ? ਤੇ ਜੀ ਗੁਰਮੁਖੀ ਲਿਪੀ ਦੇ ਵਿੱਚ ਸਾਰਾ ਆਦਿ ਗ੍ਰੰਥ ਸਾਹਿਬ ਲਿਖਿਆ ਗਿਆ ਹੈ। ਆਰੰਭ ਵਿੱਚ ਆਦਿ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬ ਦੀ ਬਾਣੀ ਸੀ? ਤਾਂ ਆਰੰਭ ਵਿੱਚ ਸਿਰਫ ਪੰਜ ਗੁਰੂ ਸਾਹਿਬ ਦੀ ਬਾਣੀ ਸੀ, ਬਾਅਦ ਵਿੱਚ ਇਹ ਛੇ ਹੋ ਗਏ, ਕਿਉਂਕਿ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ, ਆਹ ਦੇਖੋ ਜੀ ਆ ਹੀ ਗਿਆ, ਗੁਰੂ ਗੋਬਿੰਦ ਸਿੰਘ ਜੀ ਸਮੇਂ ਆਦਿ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਸਾਹਿਬ ਦੀ ਬਾਣੀ ਸ਼ਾਮਿਲ ਕੀਤੀ ਗਈ? ਤਾਂ ਉਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਿਲ ਕੀਤੀ ਗਈ ਅਤੇ ਫਿਰ ਇਹ ਛੇ ਗੁਰੂਆਂ ਦੀ ਬਾਣੀ ਇਹਦੇ ਵਿੱਚ ਦਰਜ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਸਾਹਿਬ ਨੂੰ ਕਿਹੜਾ ਦਰਜਾ ਦਿੱਤਾ ਹੈ? ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਜਾ ਦਿੱਤਾ ਉਹਨਾਂ ਨੇ। ਆਦਿ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਸ਼ਬਦ ਕਿਹੜੇ ਗੁਰੂ ਜੀ ਦੇ ਸਨ? ਤਾਂ ਓਬਵੀਅਸਲੀ ਗੁਰੂ ਅਰਜਨ ਦੇਵ ਜੀ ਦੇ ਹਨ ਜੀ। ਉਹ ਹਨ ਹੈਗੇ ਸ਼ਬਦ ਹੈਗੇ ਨੇ ਜਿਹਨਾਂ ਦੇ ਬਾਈ ਸੌ ਸੋਲਾਂ ਅਤੇ ਇਹਨਾਂ ਨੇ ਤੀਹ ਰਾਗਾਂ ਦੇ ਵਿੱਚ ਬਾਣੀ ਜਿਹੜੀ ਉਹ ਲਿਖੀ ਹੈ ਜੀ, ਠੀਕ ਹੈ ਜੀ। ਅਤੇ ਛੇ ਵਾਰਾਂ ਦੀ ਰਚਨਾ ਕੀਤੀ ਇਹਨਾਂ ਨੇ, ਛੇ ਵਾਰਾਂ ਦੀ ਰਚਨਾ ਕੀਤੀ ਹੈ ਜੀ ਇਹਨਾਂ ਨੇ।
Guru Arjan Dev ji ਕਦੋਂ ਸ਼ਹੀਦ ਹੋਏ ਸੀ? ਤਾਂ ਜੀ ਉਹ ਤੀਹ ਮਈ ਸੋਲਾਂ ਸੌ ਛੇ ਈਸਵੀ ਦੇ ਵਿੱਚ ਸ਼ਹੀਦ ਹੋਏ ਸੀ। ਗੁਰੂ ਅਰਜਨ ਦੇਵ ਜੀ ਨੂੰ ਕਿਹੜੇ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ ਸੀ? ਤਾਂ ਉਹ ਜਹਾਂਗੀਰ ਨੇ ਸ਼ਹੀਦ ਕਰਵਾਇਆ ਸੀ, ਜਿਨ੍ਹਾਂ ਨੂੰ ਤੱਤੀ ਤਵੀ 'ਤੇ ਬਿਠਾ ਕੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਸਿਰ ਦੇ ਵਿੱਚ ਉਬਲਦੀ ਰੇਤਾ ਪਾਈ ਗਈ ਸੀ ਜੀ। ਇਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਜਹਾਂਗੀਰ ਕਦੋਂ ਗੱਦੀ 'ਤੇ ਬੈਠਾ ਸੀ ਜੀ? ਉਹ ਸੋਲਾਂ ਸੌ ਪੰਜ ਈਸਵੀ ਦੇ ਵਿੱਚ ਬੈਠਾ ਸੀ ਗੱਦੀ 'ਤੇ। ਉਹਨਾਂ ਨੇ ਸੋਲਾਂ ਸੌ ਛੇ ਈਸਵੀ ਵਿੱਚ ਬਾਬਾ ਜੀ ਨੂੰ ਸ਼ਹੀਦ ਕਰਵਾਤਾ ਸੀ। ਜਹਾਂਗੀਰ ਦੀ ਆਤਮ ਕਥਾ ਦਾ ਕੀ ਨਾਂ ਹੈ ਜੀ? ਉਹ ਤੁਜ਼ਕੇ ਬਾਬਰੀ ਹੈ ਜੀ। Thank you so much student. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.